ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪਣੇ ਪੰਜਾਬ ਦੇ ਸਾਰੇ ਅਹ, ਨੌਜਵਾਨਾਂ ਨੂੰ, ਵੀਰਾਂ ਨੂੰ, ਬਜ਼ੁਰਗ ਭਾਈਆਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਅੱਜ ਸੁਖਪਾਲ ਖੈਰ ਸੁਖਪਾਲ ਸਿੰਘ ਖੈਰਾ ਜੋ ਸਾਡੇ ਹੱਕਾਂ ਦੇ ਲਈ ਲੜਦੇ ਹਨ, ਉਹਨਾਂ ਨੂੰ ਅੱਜ ਤੁਹਾਡੀ ਜ਼ਰੂਰਤ ਹੈ। ਈਡੀ ਵੱਲੋਂ ਜੋ ਸਰਕਾਰਾਂ ਦੇ ਕਹਿਣ ਤੇ ਕਾਰਵਾਈ ਕੀਤੀ ਜਾ ਰਹੀ ਹੈ, ਉਹ ਗਲਤ ਹੈ। ਅਸੀਂ ਅਸੀਂ ਨਿਖੇਧੀ ਕਰਦੇ ਹਾਂ ਅਤੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀ ਨੌਜਵਾਨੀ ਨੂੰ ਅੱਜ ਸ੍ਰੀ ਸੁਖਪਾਲ ਸਿੰਘ ਖੈਰਾ ਦੇ ਨਾਲ ਖੜਨਾ ਚਾਹੀਦਾ। ਜੇਕਰ ਅੱਜ ਅਸੀਂ ਆਪਣੇ ਮਹਿਬੂਬ ਨੇਤਾ, ਇੱਕ ਲੀਡਰ ਦੇ ਨਾਲ ਨਾ ਖੜੇ, ਤਾਂ ਅਸੀਂ ਆਪਣੇ ਆਪ ਨੂੰ ਕਦੇ ਮਾਫ ਨਹੀਂ ਕਰ ਸਕਾਂਗੇ। ਅੱਜ ਅਸੀਂ ਸੁਖਪਾਲ ਸਿੰਘ ਖੈਰਾ ਦੇ ਸਾਹਿਬ ਦੇ ਨਾਲ ਆ। ਅਸੀਂ ਆਪਣਾ ਇੱਕ ਮੁਹਿੰਮ ਚਲਾਓ, ਅਸੀਂ ਸਰਕਾਰ ਨੂੰ ਦੱਸ ਸਕੀਏ ਕਿ ਸਕ- ਸਾਡੇ ਬੱਬਰ ਸ਼ੇਰ ਨੂੰ ਕੋਈ ਵੀ ਨੀਚੇ ਨਹੀਂ ਲਾ ਸਕਦਾ। ਸ਼੍ਰੀ ਸੁਖਪਾਲ ਸਿੰਘ ਖੈਰਾ ਜਿੰਦਾਬਾਦ। ਸੁਖਪਾਲ ਸਿੰਘ ਖੈਰਾ, ਅਸੀਂ ਤੇਰੇ ਨਾਲ ਹਾਂ। ਸੁਖਪਾਲ ਸਿੰਘ ਖੈਰਾ, ਤੇਰੇ ਨਾਲ ਹਾਂ, ਹਰ ਮਦਦ ਲਈ ਤੇਰੇ ਨਾਲ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।